ਮੇਰਾ ਨਾਮ ਰਜ ਰਵਿੰਦਰ ਰਜਨੀ ਰਵਿੰਦਰ ਅਰੋੜਾ ਹੈ। ਮੈਂ ਵਾਰਡ ਨੰਬਰ ਪੈਂਹਠ ਤੋਂ ਹਾਂ। ਮੈਂ ਇਹਨਾਂ ਦੇ ਅੱਗੇ ਮੇਰੇ ਸਵਰਗੀ
ਮੇਰੇ ਹਸਬੈਂਡ
ਰਵਿੰਦਰ ਅਰੋੜਾ ਜੀ ਨੇ ਬ- ਇੱਥੇ ਬਥੇਰਾ ਕੰਮ ਕੀਤਾ ਹੈ। ਅ, ਅ, ਕੋ- ਕੋਵਿਡ ਦੇ ਵਿੱਚ ਸਾਰੀਆਂ ਵੈਕਸੀਨਸ ਲਗਾਈਆਂ ਨੇ। ਅਸੀਂ ਇਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਾਂਗੇ। ਅਸੀਂ ਇਹਨਾਂ ਨੂੰ ਅ, ਨੌਕਰੀਆਂ ਦਿਲਵਾਵਾਂਗੇ, ਇਹਨਾਂ ਦੇ ਸੀਵਰੇਜ ਪਾਣੀ ਦੀਆਂ ਪੂਰੀਆਂ ਕਰਾਂਗੇ। ਤੇ ਜਿਹੜਾ ਬੁੱਢੇ ਨਾਲੇ ਦਾ ਉਹ ਹੈਗਾ, ਕਾਂਗਰਸ ਤੇ ਆਪ ਜੀ ਨੇ, ਉਹਨਾਂ ਨੇ ਬੜਾ ਹੀ ਘੋਟਾਲਾ ਕੀਤਾ ਹੈ। ਅਸੀਂ ਉਹਨਾਂ ਨੂੰ ਕੱਢ ਕੇ ਲਿਆਵਾਂਗੇ ਬਾਹਰ। ਅਸੀਂ ਇਸ ਦਾ ਪੂਰਾ ਕਰਾਂਗੇ। ਬਾਹਰ
ਪਿਆਰ ਮੇਰੇ ਪਬਲਿਕ ਵੀ ਜਾ ਰਹੇ ਹੋ, ਕਿੱਦਾਂ ਪਿਆਰ ਲੋਕੀ ਕਰ ਰਹੇ ਬਾਹਰ?
ਹਾਂਜੀ।
ਨਿਕਲ ਰਹੇ ਆ ਵੋਟਾਂ ਪਾਉਣ
ਪਬਲਿਕ ਦਾ ਪੂਰਾ ਪਿਆਰ ਮਿਲ ਰਿਹਾ।
ਪਬਲਿਕ ਦਾ ਪੂਰਾ ਪਿਆਰ ਮਿਲ ਰਿਹਾ ਜੀ। ਉਹ ਸਾਡੇ ਨਾਲ ਕੰਧੇ ਤੇ ਕੰਧਾ ਮਿਲਾ ਕੇ ਚੱਲ ਰਹੇ ਹੈ ਜੀ।
ਤੁਸੀਂ ਦੇਖ ਹੀ ਰਹੇ ਹੋ।
ਭਾਰਤੀ ਜਨਤਾ ਪਾਰਟੀ।
ਵੋਟਰਾਂ ਨੂੰ ਕੀ ਅਪੀਲ ਕਰੋਗੇ? ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਵੋਟ ਪਾਓ।
ਵੋਟ ਪਾਓ।
ਇਦਾਂ ਹੈ, ਤੁਸੀਂ ਮੈਨੂੰ ਇਹ ਗੱਲ ਕਹੀ ਕਿ ਤੁਸੀਂ ਨਾਲ ਜੁੜੇ ਹੋ। ਨਾਲ ਉਹ ਜੁੜਿਆ ਹੁੰਦਾ ਜਿਹਨੇ ਕੋਈ ਸਾਥ ਛੱਡਿਆ ਹੋਵੇ। ਇਲੈਕਸ਼ਨ ਮੇਰੀ ਭੈਣ ਨਹੀਂ ਲੜ ਰਹੀ, ਰਕੇਸ਼ ਭਾਟੀਆ ਲੜ ਰਿਹਾ। ਉਹਦਾ ਕਾਰਨ ਇਹ ਹੈ ਕਿ ਇਸ ਵਾਰਡ ਤੋਂ ਪਿਛਲੀ ਵਾਰੀ ਮੈਂ ਚੁਣਾਵ ਲੜ ਚੁੱਕਾ। ਆ ਜਿੰਨਾ ਜਨ ਸਮੂਹ ਤੁਸੀਂ ਦੇਖ ਰਹੇ ਹੋ, ਕਿਸੇ ਨੂੰ ਪੁੱਛ ਕੇ ਦੇਖ ਲਓ, ਇੱਕ ਇੱਕ ਘਰ ਦੇ ਦਸ ਦਸ ਕੰਮ ਕੀਤੇ ਨੇ। ਕਿਸੇ ਦੀ ਪੈਨਸ਼ਨ ਲਵਾਈ ਹੈ, ਕਿਸੇ ਨੂੰ ਗੈਸ ਸਿਲੰਡਰ ਦਵਾਇਆ, ਕਿਸੇ ਦੇ ਕਣਕ ਦੇ ਕਾਰਡ ਬਣਵਾਏ, ਕਿਸੇ ਦਾ ਕੁਝ ਕੀਤਾ, ਕਿਸੇ ਦਾ ਕੁਝ। ਇਹ ਜਿੰਨੀਆਂ ਭੈਣਾਂ ਆਈਆਂ ਨੇ, ਨਿਸਵਾਰਥ ਆਈਆਂ ਨੇ। ਬਾਕੀ ਪਾਰਟੀਆਂ ਦੇ ਲੋਕ ਲੋਕਾਂ ਨੂੰ ਲਾਲਚ ਦੇ ਕੇ ਨਾਲ ਲਿਆਉਂਦੇ ਨੇ। ਇਹ ਸਾਰੀਆਂ ਭੈਣਾਂ ਸਾਡੇ ਨਾਲ ਤਾਂ ਜੁੜੀਆਂ ਨੇ ਕਿਉਂਕਿ ਇਹਨਾਂ ਦੇ ਕੰਮ ਹੋਏ ਨੇ। ਔਰ ਇਹਨਾਂ ਨੂੰ ਅੱਗੇ ਤੋਂ ਵਿਸ਼ਵਾਸ ਦਿਵਾਉਂਦੇ ਆ ਕਿ ਜੇ ਕੋਈ ਕੰਮ ਅਧੂਰਾ ਸਾਡੇ ਵੱਲੋਂ ਰਹਿ ਗਿਆ, ਉਹ ਵੀ ਤੁਹਾਡਾ ਪੂਰਾ ਕਰਾਂਗੇ ਔਰ ਜਿਹੜਾ ਵਾਅਦਾ ਤੁਹਾਡੇ ਨਾਲ ਕਰਾਂਗੇ, ਉਹਦੇ ਤੇ ਪੂਰੇ ਉਤਰਾਂਗੇ। ਪਹਿਲੇ ਵੀ ਕੰਮ ਕੀਤਾ, ਅੱਗੇ ਵੀ ਕੰਮ ਕਰਕੇ ਦਿਖਾਵਾਂਗੇ।
ਲੋਕੀ ਬਾਹਰ ਨਿਕਲ ਰਹੇ ਆ, ਲੋਕੀ ਬਾਹਰ ਆ ਰਹੇ ਆ ਦੇਖੋ।
ਲੋ ਆਹ ਦੇਖੋ, ਇੱਕ ਭੈਣ ਨੇ ਪਿੱਛੋਂ ਕੀ ਕਿਹਾ। ਇਹ ਭੈਣ ਨੇ ਪਿੱਛੋਂ ਕੀ ਕਿਹਾ? ਕਹਿੰਦੇ ਜੀ ਸਾਡੀ ਕਣਕ ਖਾ ਰਹੇ ਆ, ਸਾਨੂੰ ਕਣਕ ਦਵਾਓ। ਸਰ, ਮੋਦੀ ਸਰਕਾਰ ਦੀ ਕਣਕ ਆਂਦੀ ਹੈ, ਘਰ ਦੇ ਪੰਜ ਮੈਂਬਰ ਹੈ, ਤਿੰਨ ਦੀ ਕਣਕ ਇਹ ਖਾ ਜਾਂਦੇ ਆ, ਦੋ ਦੀ ਕਣਕ ਦਿੰਦੇ ਆ। ਇਹ ਜਿਹੜੇ ਘੁਟਾਲੇ ਹੋ ਰਹੇ ਨੇ, ਕਣਕ ਕਿੱਥੇ ਜਾ ਰਹੀ ਹੈ? ਸੈਂਟਰ ਤੋਂ ਕਣਕ ਆਂਦੀ ਹੈ, ਲੋਕਾਂ ਦੇ ਘਰਾਂ ਤੱਕ ਨਹੀਂ ਪਹੁੰਚਦੀ। ਇਹ ਘੁਟਾਲੇ ਵੀ ਪਰਦਾਫਾਸ਼ ਕਰਾਂਗੇ।
ਮੌਕਾ ਮਿਲਦਾ ਤੁਹਾਨੂੰ ਫਿਰ ਤੁਸੀਂ ਕ- ਕਰੋਗੇ ਸੈੱਟ ਸਾਰੇ?
ਜੇ ਮੇਰੀ ਭੈਣ ਨੂੰ ਮੌਕਾ ਮਿਲਦਾ ਹੈ, ਕੰਧੇ ਨਾਲ ਕੰਧਾ ਲਗਾ ਕੇ ਚੱਲਾਂਗੇ ਔਰ ਲੋਕਾਂ ਦੇ ਕੰਮ ਪਹਿਲ ਦੇ ਆਧਾਰ ਤੇ ਕਰਾਂਗੇ।
ਅੱਛਾ ਭਾਜੀ, ਕੀ ਕਹਿਣਾ ਚਾਹੋਗੇ ਤੁਸੀਂ ਵੀ ਨਾਲ ਹੀ?
ਮੈਂ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਰਗੀ ਰਵਿੰਦਰ ਅਰੋੜਾ ਜੀ ਦੀ ਧਰਮ ਪਤਨੀ ਸ਼੍ਰੀ ਰਜਨੀ ਅਰੋੜਾ ਜੀ, ਜੋ ਮੇਰੀ ਸਤਿਕਾਰਯੋਗ ਮਾਂ ਬਰਾਬਰ ਭਾਬੀ ਜੀ ਨੇ, ਇਹਨਾਂ ਨੂੰ ਪਾਰਟੀ ਨੇ ਟਿਕਟ ਦੇ ਕੇ ਨਿਵਾਜਿਆ, ਕਮਲ ਦੇ ਫੁੱਲ ਦੇ ਉੱਤੇ ਨਿਸ਼ਾਨ ਤੇ ਸਾਨੂੰ ਲੜਨ ਦੇ ਮੌਕਾ ਦਿੱਤਾ। ਅਸੀਂ ਪਾਰਟੀ ਦਾ ਵੀ ਧੰਨਵਾਦ ਕਰਦੇ ਹਾਂ ਤੇ ਤੁਹਾਡੇ ਮੀਡੀਆ ਸਹਿਕਰਮੀਆਂ ਦਾ ਵੀ ਧਿਆਨ ਮਤਲਬ ਧੰਨਵਾਦ ਕਰਦੇ ਹਾਂ। ਮੈਂ ਇੱਥੇ ਦੱਸਣਾ ਚਾਹੁੰਦਾ ਵੀ ਦੇਖੋ, ਇਸ ਮੁਹੱਲੇ 'ਚ ਅਸੀਂ ਆਏ ਹਾਂ, ਇਹ ਬੀਬੀਆਂ ਪਿੱਛੇ ਜਨ ਸਮੂਹ ਹੈ। ਇਹਨਾਂ ਵਿਚਾਰਿਆਂ ਨੂੰ ਜਿਹੜੀ ਮੁੱਢਲੀਆਂ ਸਹੂਲਤਾਂ ਨੇ, ਉਹ ਪਿਛਲੇ ਪੱਚੀ ਛੱਬੀ ਸਾਲ ਤੋਂ, ਤੀਹ ਸਾਲ ਤੋਂ ਜਿੰਨੇ ਵੀ ਕੌਂਸਲਰ ਆਏ ਨੇ, ਕਿਸੇ ਨੇ ਇਹਨਾਂ ਨੂੰ ਮੁੱਢਲੀਆਂ ਜਿਹੜੀਆਂ ਸਹੂਲਤਾਂ ਨੇ, ਰਾਸ਼ਨ ਹੈ, ਸੀਵਰੇਜ ਪ੍ਰਣਾਲੀ ਹੈ, ਗੰਦਾ ਪਾਣੀ ਇਹਨਾਂ ਦੇ ਘਰ 'ਚ ਆ ਜਾਂਦਾ ਬਰਸਾਤਾਂ ਦਿਨਾਂ ਦੇ ਵਿੱਚ, ਉਹ ਬੱਚੇ ਬਿਮਾਰ ਜਿਹੜੀ ਬਿਮਾਰੀ ਦਾ ਸਾਹਮਣਾ ਕਰਦੇ ਨੇ, ਉਹ ਬਈ ਦੇਖਣ ਯੋਗ ਨਹੀਂ ਹੈ ਚੀਜ਼ਾਂ ਇੱਥੇ।
ਮੈਨੂੰ ਇਹ ਬੜਾ ਮਹਿਸੂਸ ਹੁੰਦਾ ਹੈ ਕਿ ਜਦੋਂ ਕਿਸੇ ਲੋੜਵੰਦ ਇਨਸਾਨ ਨੂੰ ਕੋਈ ਸੁਵਿਧਾ ਨਹੀਂ ਮਿਲਦੀ, ਕਈ ਹੁਣ ਇੱਥੇ ਲੋਕਾਂ ਦੇ ਭਾਟੀਆ ਜੀ, ਸਾਡੇ ਰਕੇਸ਼ ਭਾਟੀਆ ਜੀ, ਸਾਡੇ ਮਤਲਬ ਸਾਡੀ ਮੋਦੀ ਸਰਕਾਰ ਨੇ ਪਿੱਛੋਂ ਜੋ ਵੀ ਪੈਸਾ ਫੰਡ ਦਿੱਤਾ, ਉਹਨੂੰ ਅਸੀਂ ਘਰ ਘਰ ਪਹੁੰਚਾ ਰਹੇ ਹਾਂ। ਜਿਵੇਂ ਇਹਨਾਂ ਦੇ ਘਰ ਦੇ ਮਕ ਪੱਕੇ ਮਕਾਨ, ਡੇਢ ਡੇਢ ਲੱਖ ਰੁਪਏ ਪੱਕੇ ਮਕਾਨਾਂ ਦੀ ਸੁਵਿਧਾ, ਲੈਟਰਿਨ ਬਾਥਰੂਮ ਜਿਹੜੇ ਬਣਾਉਣ ਦੀ ਅੱਠ ਅੱਠ ਹਜ਼ਾਰ ਰੁਪਏ ਦੀ ਸੁਵਿਧਾ, ਉਹ ਸਾਡੀ ਸਾਡੇ ਰਕੇਸ਼ ਭਾਟੀਆ ਜੀ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਬਹੁਤ ਵਧੀਆ ਕਾਰਜਕਰਤਾ ਵੀ ਨੇ ਅਤੇ ਸਾਡੇ ਪਿਛਲੇ ਇਲੈਕਸ਼ਨਾਂ ਦੇ ਵਿੱਚ ਵੀ ਇਹਨਾਂ ਨੂੰ ਮੌਕਾ ਮਿਲਿਆ ਸੀਗਾ ਅਤੇ ਇਹਨਾਂ ਨੇ ਫਿਰ ਵੀ ਉਸ ਕੰਮ ਨੂੰ ਅਧੂਰਾ ਨਹੀਂ ਛੱਡਿਆ, ਇਹ ਉਵੇਂ ਹੀ ਕੰਮ ਕਰਦੇ ਆ ਰਹੇ ਨੇ। ਮੈਂ ਇਹ ਵਿਸ਼ਵਾਸ ਦਿਵਾਉਂਦਾ ਇਲਾਕਾ ਨਿਵਾਸੀਆਂ ਨੂੰ ਕਿ ਸਾਡੀਆਂ ਕਈ ਸੰਸਥਾਵਾਂ ਨਾਲ ਸਾਡਾ ਤਾਲਮੇਲ ਬਣਿਆ ਹੈ। ਸਵਰਗੀ ਰਵਿੰਦਰ ਅਰੋੜਾ ਜੀ ਦੇ ਜੋ ਕੰਮ ਕੀਤੇ ਹੋਏ ਨੇ, ਮੈਂ ਉਹਨਾਂ ਨੂੰ ਬਖਾਨ ਨਹੀਂ ਕਰਨਾ ਚਾਹੁੰਦਾ। ਉਹ ਕੰਮ ਕਰਦੇ ਸੀ, ਕੰਮ 'ਚ ਵਿਸ਼ਵਾਸ ਕਰਦੇ ਸੀਗੇ ਅਤੇ ਮੈਂ ਛੋਟਾ ਭਾਈ ਹੋਣ ਦੇ ਨਾਤੇ ਉਹਨਾਂ ਦਾ ਮੈਂ ਵਿਸ਼ਵਾਸ ਦਿਵਾਉਂਦਾ ਤੁਹਾਨੂੰ ਸਾਰੀ ਜਨਤਾ ਨੂੰ ਕਿ ਅਸੀਂ ਕੰਮ ਕਰਕੇ ਦਿਖਾਉਂਦੇ ਹਾਂ, ਕੰਮ ਕਰਕੇ ਬੋਲਦੇ ਨਹੀਂ, ਕੰਮ ਕਰਕੇ ਅਸੀਂ ਸ਼ਾਂਤ ਰਹਿੰਦੇ ਹਾਂ। ਜਿਹੜਾ ਕੰਮ ਤੁਹਾਡੀ ਮੈਡੀਕਲ ਸੁਵਿਧਾ ਹੈ, ਜਿਵੇਂ ਐਕਸਟਰਮ ਵਿਕਟਮ ਸਾਡੀਆਂ ਜਿਹੜੀਆਂ ਐਂਬੂਲੈਂਸ ਵਗੈਰਾ ਵੀ ਸਾਡੀਆਂ ਚੱਲਦੀਆਂ ਨੇ, ਅਸੀਂ ਉਹ ਫ੍ਰੀ ਆਫ ਕੋਸਟ, ਅੱਜ ਵੀ ਅਠਾਰਾਂ ਸਾਲ ਹੋ ਗਏ ਨੇ, ਇੱਕ ਸੌ ਅੱਠ ਐਂਬੂਲੈਂਸ ਜਿਹੜੀ ਬਾਅਦ ਚੱਲੀ ਸੀ, ਸਾਡੀ ਸੰਵੇਦਨਾ ਟਰਸਟ ਦੀ ਸਾਡੀ ਐਂਬੂਲੈਂਸ ਪਹਿਲੇ ਚੱਲੀ ਸੀ। ਅਸੀਂ ਉਹ ਇਸ ਦਾਇਰੇ ਨਾਲ ਜੋੜਾ ਨਹੀਂ ਜੋੜਨਾ ਨਹੀਂ ਚਾਹੁੰਦੇ ਇਲੈਕਸ਼ਨ ਦੇ ਨਾਲ। ਵੱਲ ਸਾਡਾ ਇੱਕ ਦਾਇਰਾ ਹੈ ਕਿ ਅਸੀਂ ਗਰੀਬ ਤੇ ਗਰੀਬ, ਚਾਹੇ ਅਮੀਰ ਤੋਂ ਅਮੀਰ ਹੈ, ਅਸੀਂ ਸੁਵਿਧਾ ਅਸੀਂ ਉਹਨੂੰ ਹਰ ਬਗੈਰ ਉਹਦੇ ਕਿਸੇ ਐਨੀ ਮਤਲਬ ਜਾਤੀਵਾਦ ਤੋਂ ਉੱਪਰ ਉੱਠ ਕੇ ਅਸੀਂ ਉਹ ਕੰਮ ਕਰਦੇ ਹਾਂ। ਅਤੇ ਮੈਂ ਵਿਸ਼ਵਾਸ ਦਿਵਾਉਂਦਾ, ਮੈਂ ਆਪਣੀ ਭਾਬੀ ਦੇ ਮਾਧਿਅਮ ਤੋਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦਾ, ਇਹਨਾਂ ਦੇ ਆਸ਼ੀਰਵਾਦ ਨਾਲ ਅਸੀਂ ਅੱਗੇ ਵਧਾਂਗੇ। ਪਰ ਮੈਂ ਇਹ ਚਾਹੁੰਦਾ ਕਿ ਸਾਨੂੰ ਜਨਤਾ ਇਹ ਵੋਟ ਪਾਏ, ਵੋਟ ਨਾਲ ਨਵਾਜ਼ੇ। ਅਸੀਂ ਇਹਨਾਂ ਦਾ ਵੋਟ ਦਾ ਮੁੱਲ ਅਸੀਂ ਆਪਣੇ ਕੰਮ ਨਾਲ ਮੋੜਾਂਗੇ। ਧੰਨਵਾਦ, ਜੈ ਹਿੰਦ।
ਬੀਜੇਪੀ ਬਹੁਤ ਅੱਛੀ ਪਾਰਟੀ ਹੈ। ਬਾਕੀ ਸਾਡੇ ਜਿੰਨੇ ਵੀ ਕੰਮ ਹੈਗੇ ਆ, ਬੀਜੇਪੀ ਕਰ ਰਹੀ ਹੈ, ਭਾਟੀਆ ਸਾਹਿਬ ਕਰ ਰਹੇ ਨੇ, ਸਾਡੇ ਨਾਲ ਸਹਿਮਤ ਨੇ। ਬਾਕੀ ਸਿਵਲ ਦੇ ਵਿੱਚ ਵੀ ਜਿੰਨੇ ਕੰਮ ਕਰ ਰਹੇ ਨੇ, ਸਹੀ ਕਰ ਰਹੇ ਨੇ। ਲੋਕਾਂ ਨੂੰ ਵੀ ਅਪੀਲ ਕਰਾਂਗੇ ਕਿ ਇਹਨਾਂ ਦਾ ਸਾਥ ਦਿਓ, ਇੱਕ ਵਾਰੀ ਮੌਕਾ ਦੇਣਾ ਚਾਹੀਦਾ ਇਹਨਾਂ ਨੂੰ ਵੀ।
ਇੱਕ ਮੌਕਾ ਸਾਨੂੰ ਵੀ ਮਿਲਣਾ ਚਾਹੀਦਾ ਦੇਣਾ।